ਸਤਨਾਮ ਵਾਹਿਗੁਰੂ ਸਾਹਿਬ ਜੀ ਸੋਠ ਮਹੱਲਾ ਤੀਜਾ ਹਰ ਜਿਉ ਤੁਧਨੋ ਸਦਾ ਸਲਾਹੀ ਪਿਆਰੇ ਜਿ ਚਿਰ ਘਟ ਅੰਤਰ ਹੈ ਸਾ ਸਾ ਇੱਕ ਪਲ ਖਿੰਨ ਵਿਸਰੈ ਤੋ ਸੁਆਮੀ ਜਾਣੋ ਬਰਸ ਪਚਾਸਾ ਹਰ ਜੀਉ ਤੁਧਨੋ ਸਦਾ ਸਲਾਹੀ ਪਿਆਰੇ ਜਿ ਚਿਰ ਕਟ ਅੰਤਰ ਹੈ ਸਾਸਾ ਇੱਕ ਪਲ ਖਿੰਨ ਵਿਸਰੈ ਤੋ ਸੁਆਮੀ ਜਾਣੋ ਬਰਸ ਪਚਾਸਾ ਮੰਮੂੜ ਮੁਕਤ ਸਦਾ ਸੇ ਭਾਈ ਗੁਰ ਕੈ ਸ਼ਬਦ ਪਰਗਾਸਾ ਹਰ ਜਿਉ ਤੁਮਿਆ ਪੇ ਤੇ ਹੋ ਬਜਾਈ ਹਰ ਜਿਉ ਤੁਧ ਵਿਟੋ ਵਾਰਿਆ ਸਦ ਹੀ ਤੇਰੇ ਨਾਮ ਵਿਟੋ ਵੱਲ ਜਾਈ ਰਹਾਉ ਅਮ ਸਬਦ ਮੁਏ ਸਬਦ ਮਾਰ ਜੀਵਾਲੇ ਭਾਈ ਸਬਦੇ ਹੀ ਮੁਕਤ ਪਾਈ ਸਬਦੇ ਮਨ ਤਨ ਨਿਰਮਲ ਹੋਆ ਹਰ ਵਸਿਆ ਮਨ ਆਈ ਸਬਦ ਗੁਰ ਦਾਤਾ ਜਿਤ ਮਨ ਰਾਤਾ ਹਰ ਸਿਉ ਰਹਿਆ ਸਮਾਈ ਸਬਦ ਨਾ ਜਾਣੈ ਸੇ ਅੰਨੇ ਬੋਲੇ ਕਿਤੇ ਆਏ ਸੰਸਾਰਾ ਹਰ ਰਸ ਨਾ ਪਾਇਆ ਬਿਰਥਾ ਜਨਮ ਗਵਾਇਆ ਜੰਮ ਵਾਰੋ ਵਾਰਾ ਬਿਸਟਾ ਕੇ ਕੀੜੇ ਪਿਸਟਾ ਮਾਹੇ ਸਮਾਣੇ ਮਨ ਮੁਖ ਮੁਗਧ ਗਵਾਰਾ ਆਪੇ ਕਰ ਵੇਖੈ ਮਾਰਗ ਲਾਏ ਭਾਈ ਕਿਸ ਵੀ ਨ ਵਰਨਾ ਕੋਈ ਜੋ ਤੁਰ ਲਿਖਿਆ ਸੋ ਕੋਈ ਨ ਮਿਟੇ ਪਾਈ ਕਰਤਾ ਕਰੇ ਸੋ ਹੋਈ ਨਾਨਕ ਨਾਮ ਬਸਿਆ ਮਨ ਅੰਤਰ ਪਾਈ ਵਰਨਾ ਤੂ ਚਾ ਕੋਈ ਆਪੇ ਕਰ ਵਿਖੇ ਮਾਰਗ ਲਾਏ ਪਾਈ ਤਿਸ ਬਿਨ ਅਵਰਨਾ ਕੋਈ ਜੋ ਤੁਰ ਲਿਖਿਆ ਸੋ ਕੋਈ ਨ ਮਿਟੈ ਪਾਈ ਕਰਤਾ ਕਰੇ ਸੋ ਹੋਈ ਨਾਨਕ ਵਸਿਆ ਨਾਨਕ ਨਾਮ ਵਸਿਆ ਮਨ ਅੰਤਰ ਭਾਈ ਅਵਰਨਾ ਦੂ ਚਾ ਕੋਈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨ ਅੱਜ ਦੇ ਪਵਿੱਤਰ ਹੁਕਮਨਾਮੇ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਸਹਿਬ ਸ੍ਰੀ ਗੁਰੂ ਅਮਰਦਾਸ ਜੀ ਜੀ ਦੇ ਪਾਤਸ਼ਾਹ ਜੀ ਦੇ ਸੋਠ ਰਗ ਅੰਦਰ ਉਚਾਰਨ ਕੀਤੇ ਹੋਏ ਹਨ ਗੁਰੂ ਸਾਹਿਬ ਜੀ ਫਰਮਾਨ ਕਰ ਰਹੇ ਨੇ ਇਹ ਪਿਆਰੇ ਪ੍ਰਭੂ ਜੀ ਮਿਹਰ ਕਰ ਜਿਤਨਾ ਚਿਰ ਮੇਰੇ ਸਰੀਰ ਵਿੱਚ ਜਿੰਦ ਹੈ ਮੈਂ ਸਦਾ ਤੇਰੀ ਸਿਫਤ ਸਲਾਹ ਕਰਦਾ ਰਹਾ ਹੇ ਮਾਲਕ ਪ੍ਰਭੂ ਜਦੋਂ ਤੂੰ ਮੈਨੂੰ ਇੱਕ ਪਲ ਭਰ ਇੱਕ ਛਿਨ ਭਰ ਵਿਸਰਦਾ ਹੈ ਮੈਂ 50 ਸਾਲ ਬੀਤ ਗਏ ਸਮਝਦਾ ਹਾਂ ਹੇ ਭਾਈ ਅਸੀਂ ਸਦਾ ਤੋਂ ਮੂਰਖ ਅੰਜਾਨ ਤੁਰਿਆਰੇ ਸਾਂ ਗੁਰੂ ਦੇ ਸ਼ਬਦ ਦੀ ਬਰਕਤ ਨਾਲ ਸਾਡੇ ਅੰਦਰ ਆਤਮਿਕ ਜੀਵਨਤਾ ਚਾਨਣ ਹੋਇਆ ਹੈ हे ਪ੍ਰਭੂ ਜੀ ਤੂੰ ਆਪ ਹੀ ਆਪਣਾ ਨਾਮ ਜਪਣ ਦੀ ਮੈਨੂੰ ਸਮਝ ਬਖਸ਼ੇ हे ਪ੍ਰਭੂ ਮੈਂ ਤੇਥੋਂ ਸਦਾ ਸਦਕੇ ਜਾਵਾਂ ਮੈਂ ਤੇਰੇ ਨਾਮ ਤੋਂ ਕੁਰਬਾਨ ਜਾਵਾਂ ਠਹਿਰਾਓ हे ਭਾਈ ਅਸੀਂ ਜੀਵ ਗੁਰੂ ਦੇ ਸ਼ਬਦ ਦੇ ਰਾਹੀ ਬਿਕਾਰਾਂ ਵੱਲੋਂ ਮਰ ਸਕਦੇ ਹਾਂ ਸ਼ਬਦ ਦੇ ਰਾਹੀਂ ਹੀ ਵਿਕਾਰਾਂ ਵੱਲੋਂ ਮਾਰ ਕੇ ਗੁਰੂ ਆਤਮਿਕ ਜੀਵਨ ਦਿੰਦਾ ਹੈ ਗੁਰੂ ਦੇ ਸ਼ਬਦ ਵਿੱਚ ਜੁੜਿਆਂ ਹੀ ਵਿਕਾਰਾਂ ਵੱਲੋਂ ਖਲਾਸੀਕ ਹਾਸਲ ਹੁੰਦੀ ਹੈ ਗੁਰੂ ਦੇ ਸ਼ਬਦ ਦੇ ਰਾਹੀਂ ਹੀ ਮਨ ਪਵਿੱਤਰ ਹੁੰਦਾ ਹੈ ਸਰੀਰ ਪਵਿੱਤਰ ਹੁੰਦਾ ਹੈ ਅਤੇ ਪਰਮਾਤਮਾ ਮਨ ਵਿੱਚ ਆਵਸਤ ਹੈ हे ਭਾਈ ਗੁਰੂ ਦਾ ਸ਼ਬਦ ਹੀ ਨਾਮ ਦੀ ਦਾਤ ਦੇਣ ਵਾਲਾ ਹੈ ਜਦੋਂ ਸ਼ਬਦ ਵਿੱਚ ਮਨ ਰੰਗਿਆ ਜਾਂਦਾ ਹੈ ਤਾਂ ਪਰਮਾਤਮਾ ਵਿੱਚ ਲੀਨ ਹੋ ਜਾਂਦਾ ਹੈ। ਹੇ ਭਾਈ ਜਿਹੜੇ ਮਨੁੱਖ ਗੁਰੂ ਦੇ ਸ਼ਬਦ ਨਾਲ ਸਾਂਝ ਨਹੀਂ ਪਾਉਂਦੇ ਉਹ ਮਾਇਆ ਦੇ ਮੋਹ ਵਿੱਚ ਆਤਮਿਕ ਜੀਵਨ ਵੱਲੋਂ ਅੰਨੇ ਬੋਲੇ ਹੋਏ ਰਹਿੰਦੇ ਹਨ। ਸੰਸਾਰ ਵਿੱਚ ਆ ਕੇ ਉਹ ਕੁਝ ਨਹੀਂ ਖੱਟਦੇ। ਉਹਨਾਂ ਨੂੰ ਪ੍ਰਭੂ ਦੇ ਨਾਮ ਦਾ ਸੁਆਦ ਨਹੀਂ ਆਉਂਦਾ। ਉਹ ਆਪਣਾ ਜੀਵਨ ਵਿਅਰਥ ਗਵਾ ਜਾਂਦੇ ਹਨ। ਉਹ ਮੋੜ-ਮੋੜ ਜੰਮਦੇ ਮਰਦੇ ਰਹਿੰਦੇ ਹਨ ਜਿਵੇਂ ਗੰਦ ਦੇ ਕੀੜੇ ਗੰਦ ਵਿੱਚ ਹੀ ਟਿਕੇ ਰਹਿੰਦੇ ਹਨ ਜਿਵੇਂ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮੂਰਖ ਮਨੁੱਖ ਅਗਿਆਨਤਾ ਦੇ ਹਨੇਰੇ ਵਿੱਚ ਹੀ ਮਸਤ ਰਹਿੰਦੇ ਹਨ ਪਰ हे ਭਾਈ ਜੀਵਾਂ ਦੇ ਵੀ ਕੀ ਵਾਸਾ ਪ੍ਰਭੂ ਆਪ ਹੀ ਜੀਵਾਂ ਨੂੰ ਪੈਦਾ ਕਰਕੇ ਸੰਭਾਲ ਕਰਦਾ ਹੈ ਆਪ ਹੀ ਜੀਵ ਦੇ ਸਹੀ ਰਸਤੇ ਵਾਸਤੇ ਪਾਉਂਦਾ ਹੈ ਉਸ ਪ੍ਰਭੂ ਤੋਂ ਬਿਨਾ ਹੋਰ ਕੋਈ ਨਹੀਂ ਜੋ ਜੀਵਾਂ ਨੂੰ ਰਾਤ ਅਸ ਸਕੇ। ਏ ਭਾਈ ਕਰਤਾਰ ਜੋ ਕਰਦਾ ਹੈ ਉਹੀ ਹੁੰਦਾ ਹੈ। ਤੁਰ ਦਰਗਾਹ ਤੋਂ ਜੀਵਾਂ ਦੇ ਮੱਥੇ ਤੇ ਲੇਖ ਲਿਖ ਦਿੰਦਾ ਹੈ। ਉਸ ਨੂੰ ਕੋਈ ਹੋਰ ਮਿਟਾ ਨਹੀਂ ਸਕਦਾ। ਏ ਨਾਨਕ ਆਖ। ਏ ਭਾਈ ਉਸ ਪ੍ਰਭੂ ਦੀ ਮਿਹਰ ਨਾਲ ਹੀ ਉਸ ਦਾ ਨਾਮ ਮਨੁੱਖ ਦੇ ਮਨ ਵਿੱਚ ਵਸ ਸਕਦਾ ਹੈ। ਕੋਈ ਹੋਰ ਇਹ ਦਾਤ ਦੇਣ ਜੋਗਾ ਨਹੀਂ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥਿਸ ਇਜ਼ ਟੁਡੇਜ਼ ਹੁਕਮਨਾਮਾ ਫ্রম ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਟਟਡ ਬਾਈ ਆਵਰ ਥਰਡ ਗੁਰੂ ਗੁਰੂ ਅਮਰਦਾਸ ਜੀ ਅੰਡਰ ਹੈਡਿੰਗ ਸੋਰਟ ਥਰਡ ਮਹਾਉ ਗੁਰੂ ਸਾਹਿਬ ਜੀ ਸੇ ਥੈਟ ਡੀਅਰ ਬਿਲੋਵਡ ਲਾਰਡ ਆਈ ਪ੍ਰੇਜ਼ ਯੂ ਕੰਟੀਨਿਊਲੀ ਐਸ ਲੌਂਗ ਐਸ ਥੇਅਰ ਇਜ਼ ਦਾ ਬ੍ਰੈਥ ਵਿਦਨ ਮਾਈ ਬਾਡੀ If I were to forget you for a moment, even for an instant, O oh Lord Master, it would be like 50 years for me. I was always such a fool and an idiot, O oh siblings of destiny, but now, through the word of the Sh Guru Shabbat, my mind is enlightened. Dear Lord, you yourself, best of understanding. Dear Lord, I am forever a sacrifice to you. I am dedicated and devoted to your name. Pause. I have died in the word of the Shabad and through the Shabad I am dead while yet alive. O siblings of destiny, through the Shabad I have been liberated, through the shabad my mind and body have been purified and the lord has come to dwell within my mind the guru is the giver of the shabad my mind is imbued with it and i remain absorbed in the lord those who do not know the shabad are blind and deaf why did they even bother to come into the world they do not obtain the subtle essence of the lord's elixir they waste away their lives and are reincarnated over and over again the blind idiocy the blind idiotic self-willed manmukhs are like maggots in manure, and in the in manure they rot away. The Lord himself creates us, watches over us, and places us on the path. O siblings of destiny, there is no one other than him. No one can erase that which is preordained. او سبلنگز آف ڈیسٹنی وٹ ایور دا کریٹر ویولز کمز ٹو پاس او نانک دا نام دا نیم آف دا لارڈ اوائرز ڈی ود ان دا مائنڈ او سبلنگز آف ڈیسٹنی دیر از نو ادر ایٹ آل واحرو جی کا خالصہ واحر جی کی فتح